मान्योग डीजेपी पंजाब श्री गौरव यादव जी ਤੇ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਨੀਲਾੰਬਰੀ ਜਗਦਲੀ ਮੈਮ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਜ਼ਿਲ੍ਹੇ ਦੇ ਵਿੱਚ ਐਂਟੀ ਸੋਸ਼ਲ ਤੇ ਐਂਟੀ ਕ੍ਰਿਮਨਲ ਐਲੀਮੈਂਟਸ ਦੇ ਅਗੇਂਸਟ ਮੁਹਿੰਮ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਤੇ ਇਹੀ ਸੰਦਰਭ ਦੇ ਵਿੱਚ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈਗੀ ਪਿਤੇ ਦਿਨ 12 13 ਦੇ ਦਰਮਿਆਨੀ ਰਾਤ ਇੱਕ ਮਾਛੀਵਾੜਾ ਖੇਤਰ ਵਿਖੇ ਇੱਕ ਅ ਅ ਰਾਤ ਤਕਰੀਬਨ 1 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਜਿੱਥੇ ਗਾਉ ਦੀ ਇੱਕ ਹਤਿਆ ਬਾਰੇ ਇਨਫੋਰਮੇਸ਼ਨ ਸੀਗੀ ਇਮੀਡੀਟਲੀ ਡੀਐਸਪੀ ਤਰਲੋਚਨ ਔਰ ਐਸਐਚਓ ਉਸਨੇ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਜਦੋਂ ਤੱਕ ਪੁਲਿਸ ਮੌਕੇ ਤੇ ਪਹੁੰਚੀ ਉਸ ਵੇਲੇ ਤੱਕ ਜੋ ਅਕਿਊਜ਼ ਸੀਗੇ ਉਹ ਮੌਕੇ ਤਾਂ ਫਰਾਰ ਹੋ ਚੁੱਕੇ ਸੀਗੇ ਬਟ ਉਥੇ ਗੋ ਮਾਸ ਉਥੇ ਮਿਲਿਆ ਸੀਗਾ ਤੇ ਡੀਐਸਪੀ ਸਮਰਾਲਾ ਨੇ ਇੱਕ ਬਹੁਤ ਹੀ ਸੰਜੀਦਾ ਇੱਕ ਜੋ ਇਸ਼ੂ ਸੀਗਾ ਉਹਨੂੰ ਬੜੀ ਸਮਝਦਾਰੀ ਨਾਲ ਡੀਲ ਕਰਦੇ ਹੋਏ ਇੱਕ ਵਿਧੀ ਵਿਧਾਨ ਨਾਲ ਗੋ ਜੋ ਗੋ ਹੱਤਿਆ ਹੋਈ ਸੀਗੀ ਉਹਦਾ ਵਿਧੀ ਵਿਧਾਨ ਨਾਲ ਉਹਦਾ ਇੱਕ ਸੰਸਕਾਰ ਵੀ ਕਰਾਇਆ ਉਦੋਂ ਬਾਅਦ ਤਫ਼ਤੀਸ਼ ਸ਼ੁਰੂ ਕੀਤੀ ਤੇ ਜੋ ਮੁਕੱਦਮਾ ਨੰਬਰ 53 ਅੰਡਰ ਰੈਲੇਵੈਂਟ ਸੈਕਸ਼ਨਸ ਆਫ ਲਾਅ ਦਰਜ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਇਸ ਕੇਸ ਦੇ ਵਿੱਚ 7 6 ਪਰਸਨ ਦੀ ਅਰੈਸਟ ਹੋਈਏ ਜਿਹਦੇ ਵਿੱਚ ਮੇਨ ਸਲੀਮ ali ਉਰਫ ਸਲੀਮ ਮੁਹੰਮਦ ਆਇਬ ਪੁੱਤਰ ਨਵਾਬੁद्दीन ਸਬੀਰ ali ਯੂਸਫ ਵਸੀਰ ਤੇ ਸਮੀਰ ਅੱਛੇ ਪਰਸਨ ਦੀ ਹਜੇ ਤੱਕ ਅਰੈਸਟ ਹੋ ਚੁੱਕੀ ਤੇ ਦੋ ਪਰਸਨ ਹਜੇ ਵੀ ਵਾਂਟਡ ਹੈ ਇਹਦੇ ਨਾਲ ਨਾਲ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਇੱਕ ਜੁਗਾੜ ਤੇ ਇੱਕ ਬੂਚਰ ਨਾਈਫ ਇਹਦੇ ਨਾਲ ਇੱਕ ਫਰਸੀ ਕੰਡਾ ਇੱਕ ਕੋਹਾੜੀ ਤੇ ਇੱਕ ਛੁਰੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਤੇ ਆ ਇਨ ਅਰੈਸਟ ਦੇ ਨਾਲ ਨਾਲ ਤੇ ਇੱਕ ਡੀਐਸਪੀ ਸਾਹਿਬ ਦੀ ਇੱਕ ਸਮਝਦਾਰੀ ਦੇ ਨਾਲ ਇੱਕ ਬਹੁਤ ਸੰਜੀਦਾ ਮੁਕੱਦਮਾ ਪ੍ਰੈਸ ਵੀ ਹੋ ਗਿਆ ਤੇ ਇੱਕ ਸੈਂਸਿਟਿਵ ਮੁੱਦੇ ਨੂੰ ਬਹੁਤ ਸਮਝਦਾਰੀ ਨਾਲ ਡੀਲ ਕੀਤਾ ਗਿਆ ਇਹ ਇਨਾ ਦੇ ਉੱਪਰ ਪਹਿਲਾਂ ਵੀ ਗੋਹ ਤਸਕਰੀ ਦੇ ਕੇਸਿਸ ਦਰਜ ਹੈ ਤੇ ਇਹ ਰਿਚੁਅਲ ਅਫੈਂਡਰਸ ਹੈ ਤੇ ਆ ਪਹਿਲਾਂ ਵੀ ਇਨਨ ਦਾ ਦੀ ਵਾਰਦਾਤ ਕੀਤੀ ਹੋਈ ਹੈ ਜਿਹੜਾ ਉਹ ਡੇਲਾ ਬਣਾਇਆ ਸੀ ਨੈਕੋਲ ਕੀ ਉਹ ਇਨਾਂ ਨੇ ਆਪਣੇ ਰਿਹੈਸ ਵਾਸਤੇ ਬਣਾਇਆ ਸੀ ਕੁਝ ਕੁਛ ਅਸੀਂ ਜੋ ਵੀ ਇਨਫੋਰਮੇਸ਼ਨ ਆਂਦੀ ਰਹੀ ਅਸੀਂ ਚੈੱਕ ਕਰਦੇ ਰਹੇ ਬਟ ਇਹ ਉਥੋਂ ਨਹੀਂ ਹੋਏ ਮਤਲਬ ਇਨਾਂ ਦਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਏ ਸੀਗੇ ਬਟ ਉਥੋਂ ਕੁਝ ਇਦਾਂ ਦੀ ਗੱਲਬਾਤ ਨਹੀਂ ਮਿਲੀ ਤੇ ਦੂਜਾ ਜੋ ਕੇਸ ਹੈਗਾ ਆ ਇੱਕ ਲੁੱਟਖੋ ਵਾਲਾ ਇੱਕ ਗਿਰੋ ਸਿਟੀ ਖੰਨਾ ਦੇ ਵਿੱਚ ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ 9 ਤਰੀਕ ਦੀ ਦਰਮਿਆਨੀ ਰਾਤ ਇੱਥੇ ਇੱਕ ਮਹਿੰਦਰ ਸਿੰਘ ਪੁੱਤਰ ਧਰਮਪਾਲ ਸ਼ਰਾਬ ਠੇਕੇ ਦੇ ਉੱਪਰ ਇੱਕ ਐਜ਼ ਸੇਲਸਮੈਨ ਕੰਮ ਕਰਦੇ ਤੇ ਰਾਤ 12:1 ਦੇ ਵਿੱਚ ਇਹ ਆਪਣਾ ਸੇਲ ਦੀ ਜੋ ਜਮਾ ਰਾਸ਼ੀ ਨੂੰ ਬੈਗ ਦੇ ਵਿੱਚ ਲੈ ਕੇ ਆ ਰਹੇ ਸੀਗੇ ਤੇ ਪੁਰਾਣਾ ਬੱਸ ਸਟੈਂਡ ਕੋਲੋਂ ਇਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਤੇ 5 ਤੋਂ 6% ਸਵਾਰ ਸੀਗੇ ਜਿਨ੍ਹਾਂ ਦੇ ਫੇਸ ਕਵਰ ਸੀਗੇ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਰਾਣੀ ਆਬਾਦੀ ਕੋਲ ਆ ਕੇ ਅੱਗੇ ਪਿੱਛੇ ਬਾਈਕਸ ਲਾ ਕੇ ਇੱਕ ਤੇਜ਼ ਧਾਰ ਵਾਲੇ ਹਥਿਆਰ ਨਾਲ ਇਹਨਾਂ ਦੇ ਉੱਪਰ ਵਾਰ ਕਰਦੇ ਹੋਏ ਇਹਨਾਂ ਦੇ ਕੋਲੋਂ ਬੈਗ ਦੀ ਖੋ ਕੀਤੀ ਬੈਗ ਦੇ ਵਿੱਚ 38000 ਰੁਪਏ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ ਤੇ ਅ ਇਮੀਡੀਏਟਲੀ ਐਸਪੀ ਡੀ ਦੇ ਅੰਡਰ ਟੀਮ ਬਣਾਈਗੀ ਜਿਹਨੂੰ ਮੇਨ ਡੀਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਸਿਟੀ ਟੂ ਲੀਡ ਕਰ ਰਹੇ ਸੀਗੇ ਤੇ ਸੀਸੀਟੀਵੀ ਟ੍ਰੇਲ ਸਟੈਬਲਿਸ਼ ਕੀਤੀ ਗਈ ਤੇ ਇੱਕ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਜੋ ਇਸ ਕੇਸ ਦੇ ਵਿੱਚ ਮੇਨ ਸਾਰੇ ਕਿਉ ਸੀਗੇ ਉਹਨਾਂ ਨੂੰ ਟ੍ਰੇਸ ਵੀ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ ਮੇਨ ਜੋ ਦੋਸ਼ੀ ਹੈ ਉਹ ਗੁਰਦੀਪ ਸਿੰਘ ਉਰਫ ਬੂਟਾ ਸੁਨੀਲ ਕੁਮਾਰ ਪੁੱਤਰ ਖੇਮ ਬਹਾਦਰ ਰੂਪਚੰਦ ਤੇ ਦੁਫੀਸ਼ ਪੁੱਤਰ ਲਾਲ RAM ਇਹ ਚਾਰ ਪਰਸਨ ਅਰੈਸਟ ਹੋਏ ਗੁਰਦੀਪ ਸਿੰਘ ਉਰਫ ਪੂਟਾ ਦੇ ਉਪਰ ਪ੍ਰੀਵੀਅਸ ਵੀ ਦੋ ਹੋਰ ਚੋਰੀ ਦੇ ਮੁਕਦਮੇ ਦਰਜ ਨੇ ਜੇ ਜੋ ਮੰਡੀ ਗੋਵਿੰਦਗੜ੍ਹ ਔਰ ਅ ਐਸਐਸ ਨਗਰ ਵਿਖੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਸੁਨੀਲ ਕੁਮਾਰ ਦੇ ਉੱਪਰ ਇਸ ਕੇਸ ਤੋਂ ਇਲਾਵਾ ਤਿੰਨ ਹੋਰ ਮੁਕਦਮੇ ਹੈ ਜੋ ਸਰਹੰਤ ਤੇ ਮੰਡੀ ਗੋਵਿੰਦਗੜ ਏਰੀਆ ਵਿਖੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਜੋ ਰੂਪਚੰਦ ਹੈ ਉਹਦੇ ਉੱਪਰ ਇੱਕ ਹੋਰ ਸਰਹੰਤ ਥਾਣੇ ਦੇ ਵਿਖੇ ਚੋਰੀ ਦਾ ਮੁਕਦਮਾ ਦਰਜ ਹੈ ਤੇ ਆਹ ਵਾਲੀ ਜੋ ਗਿਰੋ ਹੈ ਇਹਦੇ ਪਰਦਾ ਫਾਸ਼ ਹੋਣ ਤੋ ਇੱਕ ਜੋ ਮਲਟੀ ਡਿਸਟ੍ਰਿਕਟ ਦੇ ਵਿੱਚ ਇੱਕ ਚੋਰੀ ਦਾ ਗਿਰੋ ਜੋ ਕੰਮ ਕਰ ਰਿਹਾ ਸੀਗਾ ਉਹਦਾ ਪ्रेस ਵੀ ਹੋਇਆ ਉਹਨਾਂ ਨੂੰ ਫੜਿਆ ਗਿਆ ਹੈ ਇਹਨਾਂ ਦੇ ਕੋਲੋਂ ਚੋਰੀ ਕਰਨ ਵੇਲੇ ਜੋ ਹਥਿਆਰ ਯੂਜ਼ ਕੀਤਾ ਗਿਆ ਸੀਗਾ ਜੋ ਦਾ ਤੇ ਖੁਕਰੀ ਜੋ ਇੱਕ ਨੇਪਾਲੀ ਹਥਿਆਰ ਹੁੰਦਾ ਹੈਗਾ ਖੁਕਰੀ ਤੇ ਤਲਵਾਰ ਤੇ ਇੱਕ ਬਿਨਾ ਨੰਬਰੀ ਮੋਟਰਸਾਈਕਲ ਬਰਾਮਦ ਹੋਈ ਹੈ ਤੇ ਤੀਜਾ ਜੋ ਮੁਕਦਮਾ ਹੈਗਾ ਉਹ 8 ਤਰੀਕ ਨੂੰ ਇੱਕ ਮਨੀਸ਼ ਸਿੰਘਲਾ ਨਾਦੇ ਪਰਸਨ ਦੀ ਇੱਕ ਕਿਰੀਆਨੇ ਦੀ ਦੁਕਾਨ ਹੈਗੀ ਜਿੱਥੇ 8:30 ਵਜੇ ਦੇ ਤਕਰੀਬਨ ਚ ਚਾਰ ਫੇਸਸ ਕਵਰਡ ਪਰਸਨ ਨੇ ਉਹਦੀ ਦੁਕਾਨ ਦੇ ਅੰਦਰ ਐਂਟਰ ਕੀਤਾ ਤੇ ਗਨ ਪੁਆਇੰਟ ਤੇ ਰੋਬਰੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਬਟ ਕਿਉਂਕਿ ਦੁਕਾਨਦਾਰ ਨੇ ਰੋਲਾ ਵਗੈਰਾ ਪਾਤਾ ਸੀਗਾ ਤੇ ਉਤੋਂ ਇੱਕ ਇਹਨਾਂ ਨੇ ਆਲਦੋ ਰਾਉਂਡ ਫਾਇਰ ਕੀਤਾ ਸੀਗਾ ਬਟ ਉਹ ਮੌਕੇ ਤੋਂ ਭੱਜ ਗਏ ਸੀਗੇ ਤੇ ਰੋਬਰੀ ਨਹੀਂ ਕਰ ਪਾਈ ਸੀ ਪਰ ਕਿਉਂਕਿ ਜੋ ਕ੍ਰਾਈਮ ਹੈਗਾ ਬੜਾ ਸੰਜੀਦਾ ਤੇ ਇੰਪੋਰਟੈਂਟ ਔਰ ਕਾਫੀ ਜ਼ਿਆਦਾ ਸੰਗੀਨ ਜੁਰਮ ਸੀਗਾ ਤੇ ਇੱਥੇ ਵੀ SPD ਦੇ ਅੰਡਰ ਟੀਮਸ ਬਣਾਈ ਗਈ ਤੇ ਸਪੈਸ਼ਲੀ ਉਹਨੂੰ DSP ਖੰਨਾ ਤੇ ਉਹਨਾਂ ਦੇ SHO ਲੀਡ ਕਰ ਰਹੇ ਸੀਗੇ ਇੱਥੇ ਵੀ ਸੀਸੀਟੀਵੀ ਟ੍ਰੇਲ ਨੂੰ ਇਸਟੈਬਲਿਸ਼ ਕੀਤਾ ਗਿਆ ਤੇ ਕਾਫੀ ਦੂਰ ਤੱਕ ਸਾਡੀ ਟੀਮ ਪਹੁੰਚੀ ਅਮਲੋ ਤੇ ਨਾਭਾ ਤੱਕ ਸਾਡੀ ਟੀਮ ਪਹੁੰਚੀ ਤੇ ਅਲਟੀਮੇਟਲੀ ਸਾਡੀ ਟੀਮ ਨੂੰ ਵੱਡੀ ਇਹਦੇ ਵਿੱਚ ਰਿਕਵਰੀਜ਼ ਵੀ ਹੋਈਆਂ ਤੇ ਵੱਡੀ ਵੱਡਾ ਸਕਸੈਸ ਮਿਲਿਆ ਇਹਦੇ ਵਿੱਚ ਮੁੱਖ ਰੂਪ ਤੋਂ 6% ਦੀ ਅਰੈਸਟ ਹੋਈਏ ਜਿਹਦੇ ਵਿੱਚ ਵਿਕਰਮਜੀਤ ਉਰਫ ਸ਼ਿੰਦਾ ਦੀਪਕ ਉਰਫ ਦੀਪੀ ਤੇ ਗੁਰਦੀਪ ਸਿੰਘ ਉਰਫ ਦਿੱਤੀ ਇਹਨਾਂ ਦੀ ਇਹਨਾਂ ਨੂੰ ਸਦਰਖੰਨਾ ਦੇ ਵਿਖੇ ਇੱਕ ਤਬਲਾ ਪਿੰਡ ਹੈਗਾ ਜੋ ਕਿ ਇੱਕ ਹੋਰ ਅਕਿਊਜ਼ ਦੇ ਰਿਲੇਟਿਵ ਦਾ ਕਰ ਸੀਗਾ ਉੱਥੋਂ ਇਹਨਾਂ ਦੀ ਅਰੈਸਟ ਹੋਈ ਹੈ ਉਹਦੇ ਉਹ ਤੋਂ ਬਾਅਦ ਫਿਰ ਜਦੋਂ ਇਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਇਹਨਾਂ ਦੇ ਨਾਲ ਦੋ ਹੋਰ ਮੁਜਰਮ ਸੀਗੇ ਨਰਿੰਦਰ ਸਿੰਘ ਉਰਫ ਨੂਰੀ ਤੇ ਇੱਕ ਮਨਦੀਪ ਸਿੰਘ ਉਰਫ ਡਿੱਗੀ ਇਹ ਇਹ ਪੰਜ ਬੰਦੇ ਸੀਗੇ ਜਿਨ੍ਹਾਂ ਨੇ ਇਸ ਜੋ ਉਹ ਵਾਰਦਾਤ ਸੀਗੇ ਨੂੰ ਅੰਜਾਮ ਦਿੱਤਾ ਸੀਗਾ ਇਹਨਾਂ ਨੂੰ 52% ਦਿੱਤੀ ਸੀਗੀ ਇੱਕ ਤਾਂ ਅਭਿਸ਼ੇਕ ਸਿੰਘ ਉਰਫ ਮਨੂ ਜਿਨੇ ਨਨੁਪਾ ਨਾ ਦਿੱਤੀ ਤੇ ਇਹਨਾਂ ਨੂੰ ਜੋ ਵਾਰਦਾਤ ਕਰਨ ਵੇਲੇ ਮੋਟਰਸਾਈਕਲ ਸੀਗੀ ਉਹ ਇੱਕ ਸਾਹਿਲ ਉਰਫ ਡੈਲੀ ਨਾ ਦੇ ਪਰਸਨ ਨੂੰ ਅਵੇਲ ਕਰਾਈ ਸੀਗੀ ਤੇ ਅਭਿਸ਼ੇਕ ਤੇ ਸਾਹਿਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਰਿੰਦਰ ਸਿੰਘ ਤੇ ਮਨਦੀਪ ਸਿੰਘ ਉਰਫ ਡਿੱਕੀ ਇੱਥੇ ਏਰੀਆ ਦੇ ਵਿੱਚ ਹੀ ਐ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਲੈ ਕੇ ਜਾ ਹੀ ਰਹੀ ਸੀਗੀ ਉਹਨਾਂ ਦੇ ਭਾਲ ਦੇ ਲਈ ਤੇ ਅੱਗੇ ਤੋਂ ਦੋ ਪਰਸਨ ਇੱਕ ਮੋਟਰਸਾਈਕਲ ਦੇ ਉੱਪਰ ਆਂਦੇ ਦਿਖੇ ਅਭਿਸ਼ੇਕ ਸਿੰਘ ਅਭਿਸ਼ੇਕ ਉਰਫ ਮੰਨੂ ਨੇ ਉਹਨਾਂ ਦੀ شناخت ਕੀਤੀ ਤੇ ਜਦੋਂ ਪੁਲਿਸ ਨੇ ਉਹਨਾਂ ਦੇ ਪਿੱਛੇ ਫਾਲੋ ਕੀਤਾ ਤੇ ਇੱਕ ਹੌਟ ਚੇਸ ਦੇ ਅੰਦਰ ਹੀ ਇਹਨਾਂ ਦੀ ਇਹਨਾਂ ਦੀ ਅਰੈਸਟ ਹੋਈ ਹੈ ਜਿਸ ਦੌਰਾਨ ਇਸ ਹੌਟ ਚੇਸ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਜਦੋਂ ਪੁਲਿਸ ਦੀ ਫਾਇਰਿੰਗ ਹੋਈ ਤੇ ਇਹਨਾਂ ਨੇ ਪਲਟ ਕੇ ਦੇਖਿਆ ਔਰ ਇਹਨਾਂ ਦਾ ਬੈਲੈਂਸ ਡਿਗੜ ਗਿਆ ਤੇ ਆਪਣੇ ਮੋਟਰਸਾਈਕਲ ਤੋਂ ਡਿੱਗ ਪਏ ਤੇ ਇਹਨਾਂ ਦੇ ਆਈ ਥਿੰਕ ਗੋਟਨੇ ਤੇ ਫ੍ਰੈਕਚਰ ਵੀ ਆਇਆ ਹੈਗਾ ਤੇ ਹਜੇ ਉਹ ਦੋਨੋਂ ਹਸਪਟਲਾਈਜ਼ਡ ਹੈ ਤੇ ਅੰਡਰ ਟ੍ਰੀਟਮੈਂਟ ਹੈ ਤੇ ਇਸ ਇਹਨਾਂ ਦੇ ਕੋਲ ਟੋਟਲ ਜੋ ਸਾਰੇ ਮੁਜਰਮ ਹੈ ਇਹਨਾਂ ਦੇ ਕੋਲੋਂ ਸਾਨੂੰ 2 32 बोर ਦੇ ਪਿਸਟਲ 1 32 बोर ਦਾ ਪਿਸਟਲ 1 에ਅਰ ਪਿਸਟਲ ਤੇ ਇੱਕ ਦੇਸੀ ਕਟਾ 9 ਲਾਈਵ ਰਾਉਂਡਸ ਤੇ 5 ਮੈਗਜ਼ੀਨਸ ਤੇ ਇਹਦੇ ਨਾਲ ਨਾਲ ਦੋ ਸਪਲੈਂਡਰ ਬਿਨਾ ਨੰਬਰੀ ਮੋਟਰਬਾਈਕਸ ਬਰਾਮਦ ਹੋਈ ਹੈ ਇਹ ਦੋਨੋਂ ਮੋਟਰਬਾਈਕਸ ਇਹਨਾਂ ਨੇ ਦੌਰਾਨ ਵਾਰਦਾਤ ਇਸਤੇਮਾਲ ਕੀਤੀ ਸੀ ਅ ਦੱਸਣ ਜੋ ਹੈਗਾ ਕਿ ਜੋ ਮਨਦੀਪ ਸਿੰਘ ਉਰਫ ਡਿੱਕੀ ਹੈਗਾ ਤੇ ਇਹਦਾ ਜੋ ਸਾਥੀ ਵਿਕਰਮਜੀਤ ਸਿੰਘ ਉਰਫ ਸ਼ਿੰਦਾ ਹੈ ਇਨਾਂ ਦੇ ਉੱਪਰ ਦੋ ਹੋਰ ਉਦੋਂ ਤੋਂ ਇਨਾਂ ਦੇ ਉੱਪਰ ਬਹੁਤ سارے ਮੁਕਦਮੇ ਟੋਟਲ ਇਨਾਂ ਦੇ ਉੱਪਰ 14 ਤੋਂ ਉੱਪਰ ਮੁਕਦਮੇ ਹੈ ਬਟ ਰੀਸੈਂਟਲੀ ਇਨਾਂ ਨੇ ਦੋ ਅਟੈਂਪਟ ਟੂ ਮਰਡਰ ਇਨਾਂ ਦੇ ਉੱਪਰ ਕੇਸਿਸ ਦਰਜੇ ਜੋ ਲੁਧਿਆਣਾ ਵੀ ਕੇ सदर ਤੇ ਡੁਗਰੀ ਥਾਣੇ ਦੇ ਏਰੀਆ ਦੇ ਵਿੱਚ ਇਨਾਂ ਨੇ ਦੋ ਵਾਰਦਾ ਤੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਇਹਦੇ ਨਾਲ-ਨਾਲ ਇਨਾਂ ਨੇ ਇੱਕ ਖਮਾਣੋ ਵਿਖੇ ਇੱਕ ਫਾਇਰਿੰਗ ਵੀ ਕੀਤੀ ਸੀਗੀ ਉਹ ਵੀ ਕਾਫੀ ਇੰਪੋਰਟੈਂਟ ਹੈ ਉਹਦੀ ਵੀ ਅਜੇ ਤਫ਼ਤੀਸ਼ ਕਰ ਰਹੇ ਹਨ ਇਹਦੇ ਨਾਲ-ਨਾਲ ਜੋ ਇਨਾਂ ਦੇ ਬਾਕੀ ਵੀ ਸਾਥੀ ਹੈ ਇਦਾਂ ਦੇ ਕੇਸਿਸ ਦੇ ਵਿੱਚ ਇਨਾਂ ਦੀ ਸਮੂਲੀਅਤ ਰਹੀ ਹੈ ਤੇ ਇੱਕ ਵੱਡਾ ਜੋ ਇੱਕ ਗੈਂਗ ਸੀਗਾ ਅ ਪੁਲਿਸ ਦੀ ਇੱਕ ਟਾਈਮਲੀ ਇੰਟਰਵੈਂਸ਼ਨ ਤੇ ਪੁਲਿਸ ਦੇ ਬਹੁਤ ਵਧੀਆ ਤਰੀਕੇ ਨਾਲ ਦੀ ਤਫਤੀਸ਼ ਇੱਕ ਸਾਇੰਟਿਫਿਕ ਤਫਤੀਸ਼ ਕਰਦੇ ਵਿੱਚ ਜੋ ਅੱਜ ਇਹ ਸਕਸੈਸ ਮਿਲਿਆ ਇਹਦੇ ਨਾਲ ਇੱਕ ਵੱਡਾ ਗੈਂਗ ਨੂੰ ਵੀ ਪੁਲਿਸ ਪਖੰਡਾ ਪੁਲਿਸ ਨੇ ਇਸ ਚੀਜ਼ ਨੂੰ ਅਨਰਥ ਕੀਤਾ ਹੈਗਾ ਮਲਟੀ ਕ੍ਰਾਸਫਾਇਰਿੰਗ ਹੋਇਆ ਜਿਸ ਸਮਝਾ ਨਹੀਂ ਦਿੱਤਾ ਨਾ ਸਰਕਟ ਨਹੀਂ ਨਹੀਂ ਮੁਲਾਜ਼ਮ ਤੇ ਨਹੀਂ ਕਿਉਂਕਿ ਉਹ ਬਾਈਕ ਤੇ ਉੱਪਰ ਸਵਾਰ ਸੀ ਕਿ ਉਹਨਾਂ ਨੇ ਵੀ ਆਪਣੇ ਬਚਾਅ ਦੇ ਵਿੱਚ ਕੀਤਾ ਤੇ ਪੁਲਿਸ ਨੇ ਵੀ ਹਵਾਈ ਫਾਇਰ ਕੀਤਾ ਤਾਂਕਿ ਇਹਨਾਂ ਨੂੰ ਰੋਕਿਆ ਜਾ ਸਕੇ ਕਿਉਂਕਿ ਇਹਨਾਂ ਨੂੰ ਫੜਨਾ ਇੰਪੋਰਟੈਂਟ ਸੀਗਾ ਤੇ ਆਹ ਹੌਟ ਚੇਸ ਦੇ ਵਿੱਚ ਹੀ ਪੁਲਿਸ ਨੇ ਦੋਨੋਂ ਪੱਖੋਂ ਇਹਨਾਂ ਨੂੰ ਘੇਰਾ ਪਾਇਆ ਤੇ ਇਹ ਇਹ ਫਿਰ ਆਪਣੀ ਬਾਈਕ ਤੋਂ ਡਿੱਗ ਪਏ ਤੇ ਤਾਂ ਹੀ ਨਾ ਦਾ ਫਿਰ ਫਿਰ ਇਹਨਾਂ ਨੂੰ ਫੜਿਆ ਗਿਆ ਐਡਮਿਟ ਵਾਇਰ ਚਾਏਗੇ ਇਹਨਾਂ ਨੂੰ ਹਾਂਜੀ ਇਹ ਐਡਮਿਟ ਸਿਵਲ ਹਸਪੀਟਲ ਵਿੱਚ ਇਹਨਾਂ ਦੇ ਇਲਾਜ ਚੱਲ ਰਿਹਾ ਹੈਗਾ Ça, ça fout.